ਇਨਸਾਫ ਮਿਲੇ। ਇਹ ਪਾਤੜਾਂ ਦੇ ਵਿੱਚ ਬੜੀ ਲਾਹਨਤ ਵਾਲੀ ਗੱਲ ਹੈ ਸਾਡੇ ਐਮਐਲਏ ਦੇ ਲਈ ਕਿ ਉਹ ਅੱਜ ਤੱਕ ਇੱਕ ਹਫ਼ਤੇ ਦੇ ਬਾਵਜੂਦ ਵੀ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤਾਂ ਸਮੂਹ ਸਾਥੀਆਂ ਨੂੰ ਬੇਨਤੀ ਹੈ, ਬਹੁਤ ਬਹੁਤ ਧੰਨਵਾਦ ਜਿਹੜੇ ਸਾਥੀ ਦੁਕਾਨ ਬੰਦ ਕਰਕੇ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਸਹਿਯੋਗ ਕਰ ਰਹੇ ਨੇ। ਪੰਜਾਬ ਸਰਕਾਰ ਹਾਏ ਹਾਏ! ਕੁਲਵੰਤ ਐਮਐਲਏ ਮੁਰਦਾਬਾਦ! ਕੁਲਵੰਤ ਐਮਐਲਏ ਮੁਰਦਾਬਾਦ! ਭਗਵੰਤ ਮਾਨ ਸੀਐਮ ਮੁਰਦਾਬਾਦ! ਭਗਵੰਤ ਮਾਨ ਸੀਐਮ ਮੁਰਦਾਬਾਦ! ਹਰਪਾਲ ਚੀਮਾ ਮੁਰਦਾਬਾਦ! ਹਰਪਾਲ ਚੀਮਾ ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ?
ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਫੇਰੀ ਚਾਰ ਸੌ ਵੀਹ।
ਇਹ ਜੋ ਗੁੰਡਾ ਕਰਦੀ ਹੈ,
ਇਹਦੇ ਪਿੱਛੇ ਵਰਦੀ ਹੈ।
ਇਹ ਜੋ ਗੁੰਡਾ ਕਰਦੀ ਹੈ,
ਇਹਦੇ ਪਿੱਛੇ ਵਰਦੀ ਹੈ।
ਇਹ ਜੋ ਗੁੰਡਾ ਕਰਦੀ ਹੈ,
ਇਹਦੇ ਪਿੱਛੇ ਵਰਦੀ ਹੈ।
ਪੰਜਾਬ ਸਰਕਾਰ ਹਾਏ ਹਾਏ!
ਹਾਏ ਹਾਏ ਹਾਏ!
ਪਾਤੜਾਂ ਡੀਐਸਪੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਤੜਾਂ ਡੀਐਸਪੀ ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਖੋਟੇ ਐਮਐਲਏ ਮੁਰਦਾਬਾਦ! ਅਨਪੜ੍ਹ ਐਮਐਲਏ ਮੁਰਦਾਬਾਦ! ਕੁਲਵੰਤ ਐਮਐਲਏ ਮੁਰਦਾਬਾਦ! ਇਹ ਸਰਕਾਰ ਕਰਦੀ ਹੈ ਕੀ? ਇਹ ਸਰਕਾਰ ਕਰਦੀ ਹੈ ਕੀ? ਕੁਲਵੰਤ ਐਮਐਲਏ ਮੁਰਦਾਬਾਦ! ਕੁਲਵੰਤ ਐਮਐਲਏ ਮੁਰਦਾਬਾਦ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਸਮੂਹ ਪਾਤੜਾਂ ਵਾਸੀਆਂ ਨੂੰ ਬੇਨਤੀ ਆ ਕਿ ਇਸ ਇਨਸਾਨੀਅਤ ਦੀ ਲੜਾਈ ਦੇ ਵਿੱਚ ਸਾਰੇ ਆਪਣਾ ਹਿੱਸਾ ਪਾਓ, ਕਿਉਂਕਿ ਹਫਤਾ ਹੋ ਚੁੱਕਿਆ ਆ। ਗਰੀਬ ਘਰਾਂ ਦੇ ਦੋ ਕਿਸਾਨ ਮਜ਼ਦੂਰ ਭਰਾ ਜਿਨ੍ਹਾਂ ਦੀ ਡੈੱਡ ਬੋਡੀ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਆ, ਤੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਜਾਂ ਪੰਜਾਬ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਵੋ। ਕੱਲ੍ਹ ਨੂੰ ਇਹ ਨਾ ਹੋਵੇ ਅੱਜ ਇਹਨਾਂ ਭਰਾਵਾਂ ਦੇ ਨਾਲ ਹੋਇਆ, ਕੱਲ੍ਹ ਨੂੰ ਤੁਹਾਡੇ ਕਿਸੇ ਹੋਰ ਭਰਾ ਦੇ ਨਾਲ ਹੋਵੇ। ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਕੁਲਵੰਤ ਐਮਐਲਏ ਮੁਰਦਾਬਾਦ!